ਬਾਈ ਜੀ, Mana dairy farm ਦੇ ਸਾਰੇ ਭੈਣ ਭਰਾਵਾਂ ਦਾ welcome ਆ। ਬਾਈ ਕੋਲ ਬਹੁਤ ਸ਼ਾਨਦਾਰ ਪਸ਼ੂ ਆ ਚੁੱਕੇ ਆ ਤੇ ਵਧੀਆ ਪਸ਼ੂ, ਤੇ ਬਾਈ ਨਾਲ ਕਰਦੇ ਗੱਲਬਾਤ। ਇੱਕ ਤੋਕੜ ਗੱਭਣ ਝੋਟੀ ਆ ਤੇ ਦੋ, ਇੱਕ ਝੋਟੀ ਸੂਈ ਤੇ ਇੱਕ ਝੋਟੀ ਸੂਣ ਵਾਲੀ। ਬਾਈ ਨਾਲ ਕਰਦੇ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਕੱਲ ਵੀਰ ਜੀ,
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਠੀਕ ਠਾਕ ਜੀ?
ਹਾਂ, ਵਧੀਆ, ਠੀਕ ਠਾਕ ਵੀਰ ਜੀ।
ਵਧੀਆ ਵਧੀਆ।
ਜਿੰਨੇ ਭੈਣ ਭਰਾ Mana dairy farm ਦੇ ਜੁੜੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ ਹਾਂਜੀ।
ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਵੀਰ ਜੀ, ਸਾਰੀ ਸੰਗਤ ਦਾ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ। ਧੰਨਵਾਦ ਜੀ।
ਤੇ ਜਾਨਵਰ ਜਾਨਵਰ ਵੀਰ ਜੀ, ਅੱਜ ਝੋਟੀਆਂ ਦਾ ਆਪਣੇ ਕੋਲ ਸੱਤ ਅੱਠ ਆ ਤੇ ਪਾਵਾਂਗੇ ਤਿੰਨ।
ਹਾਂਜੀ ਹਾਂਜੀ। ਠੀਕ ਜੀ।
ਤਿੰਨ ਝੋਟੀਆਂ, ਇੱਕ ਗੱਭਣ ਤਿਆਰ ਹੈ, ਚੰਗੀ ਝੋਟੀ ਵੱਡੀ, ਤੇ ਇੱਕ ਸੂਈ ਆ ਤੇ ਇੱਕ ਤੋਕੜ ਗੱਭਣ।
ਹਾਂਜੀ। ਠੀਕ ਹੈ, ਇੱਕ ਤੋਕੜ ਗੱਭਣ।
ਹਾਂਜੀ, ਤਿੰਨ ਝੋਟੀਆਂ
ਠੀਕ ਹੈ ਬਾਈ ਜੀ।
ਤਿੰਨੇ ਵਰਾਇਟੀਆਂ
ਚੰਗੀਆਂ ਜ਼ਬਰ ਵਧੀਆ।
ਕਿੰਨੇ ਰੈਡੀਆਂ? ਚਲੋ ਜੀ।
ਗੱਭਣ ਝੋਟੀ ਵੀ ਬਿਲਕੁਲ ਤਿਆਰ ਆ।
ਗੱਭਣ ਝੋਟੀ ਬਾਈ ਕੋਲ ਆ ਗਈ ਆ।
ਤੇ ਪਰ ਥੱਲੇ ਵੀਰੇ ਝੋਟੀ ਜੋ ਜਗਾੜ ਲੱਗਾ, ਫੰਡਾਂ ਹੀ ਪਾਈਆਂ ਝੋਟੀ।
ਚਲੋ ਜੀ, ਖਾਓ ਜੀ, ਕਰੋ ਕਰੋ ਜੀ ਦਰਸ਼ਨ।
ਸਿਰਫ ਇੱਕ ਤੋਂ ਦੋ ਦਿਨ ਖੜੂਗੀ,
ਇੱਕ ਦੋ ਦਿਨ ਹੀ ਖੜਨਾ ਜੇ। ਇੱਕ ਤਿਆਰ ਝੋਟੀ ਪਈ ਆ, ਫਸੀ ਪਈ ਜਿਹਨੂੰ ਕਹਿੰਦੇ ਆ।
ਇੱਕ ਦੋ ਦਿਨ ਖੜੂ।
ਕਮਾਲਾਂ ਤੋੜੀਆਂ ਪਈਆਂ ਝੋਟੀ ਨੇ।
ਮੈਂ ਨਾ ਵੀ ਵੀਰ ਝੋਟੀ ਪੂਰੀ ਜ਼ਿਆਦਾ ਜ਼ਬਰ ਹੈ ਜਿਹਨੂੰ ਕਹਿੰਦੇ ਨਾ, ਅਸਲ ਚੀਜ਼ ਆ, ਕੁਆਲਿਟੀ ਵਾਲੀ, ਠੰਡੀ ਧੀਰੀ।
ਠੀਕ ਜੀ।
ਅਜੇ ਵੀ ਇੱਕ ਦੋ ਦਿਨ ਸੂਣ ਚ ਲੈ ਜਾਊਗੀ, ਪਰ ਜ਼ਿਆਦਾ ਚੰਗੀ ਝੋਟੀ ਵੀਰ ਬਣੀ।
ਠੀਕ ਜੀ।
ਜਿੰਨੀ ਬਣੇਗੀ ਪਛਾਣ ਬਣੇਗੀ।
ਬਹੁਤ ਸੋਹਣੀ ਸਾਫ ਝੋਟੀ, ਨਾੜਾਂ ਹੀ ਨਾੜਾਂ ਦਿਖਦੀਆਂ ਝੋਟੀ ਦੇ ਵਿੱਚ।
ਦੁੱਧ ਵਾਲੀ ਝੋਟੀ ਵੀਰ ਜੀ।
ਚੰਗੀ ਸੇਵਾ ਕੀਤੀ ਮਾਣੇ ਬਾਈ ਫਿਰ।
ਮੈਂ ਨਾ ਵੀਰ ਝੋਟੀ ਪੂਰੀ ਸਾਂਭੀ ਆ ਤੇ ਤੇ ਜਾਨਵਰ ਵੀਰ ਆਖਦੇ ਨੇ ਚਲੋ ਮਾਂ ਸਾਂਭੀ ਹੈ ਨਾ, ਤੇ ਵੇਖ ਝੋਟੀ ਨੇ ਵੀਰ ਜੀ ਖੁਰਾਕ ਪਾਈ ਤੇ ਚੰਗੀ ਬਣੀ ਥਣੀ, ਪੂਰੀ ਸਾਫ਼ ਆ ਜਿੰਨੀ ਹੈਗੀ।
ਹਾਂਜੀ। ਠੀਕ ਹੈ, ਵੇਖੋ ਪੂਰਾ।
ਦੁੱਧ ਵੀਰ ਵਧੀਆ ਚੌਦਾਂ ਕਿਲੋ ਝੋਟੀ ਚਵਾਉਣ ਵਾਲੀ।
ਠੀਕ ਹੈ, ਜਿੰਨਾ ਹੀ ਆਰਡਰ ਆ ਪੂਰਾ ਗੋਲ ਲੇਵਾ ਲੱਗਾ ਝੋਟੀ ਨੂੰ, ਪੂਰਾ ਢਿੱਲਾਂ ਢਿੱਲਾਂ ਪਈਆਂ ਆ।
ਹਾਂ, ਬਾਕੀ ਵੀਰ ਸਾਫ਼ ਆ ਜਿੰਨੀ ਹੈਗੀ ਸੋਹਣੀ, ਤੇ ਰੇਟ ਵੀਰ ਬਿਲਕੁਲ ਜਾਇਜ਼।
ਹਾਂਜੀ। ਦੱਸੋ ਜੀ।
ਮੁੱਲ ਵੀਰ ਜਿੰਨੇ ਦੀ ਲੈਣ ਦੇਣ ਝੋਟੀ ਦਵਾਂਗੇ, ਬਿਲਕੁਲ ਜਾਇਜ਼ ਮੁੱਲ ਵੀਰ ਝੋਟੀ ਦਾ ਭਾਵੇਂ ਕਰੀਏ ਸਵਾ ਲੱਖ, ਹਾਂ ਨਾ ਹੀ ਇੱਕ ਵੀਹ ਦੀ, ਇੱਕ ਵੀਹ ਦੀ।
ਹਾਂਜੀ। ਹਾਂਜੀ। ਇੱਕ ਵੀਹ ਦੀ।
ਪਰ ਚੰਗੀ ਅਸਲ ਚੀਜ਼ ਹੈ ਝੋਟੀ, ਕੁਆਲਿਟੀ ਵਾਲੀ।
ਠੀਕ ਜੀ, ਓਕੇ ਬਾਈ ਜੀ।
ਦੋ ਹਜ਼ਾਰ ਵੀਰ ਹੋਰ ਮਾਨਦਾਨ ਕਰ ਦਾਂਗੇ, ਇੱਕ ਇੱਕ ਅਠਾਰਾਂ ਦੀ ਐਂਡ ਦੇ ਦਾਂਗੇ।
ਇੱਕ ਅਠਾਰਾਂ ਦੀ
ਠੀਕ ਹੈ ਬਾਈ।
ਪਰ ਜਿਹੜਾ ਵੀਰ ਭਰਾ ਇੱਕ ਅਠਾਰਾਂ ਦੀ ਝੋਟੀ ਖੜੂ ਨਾ, ਚੌਦਾਂ ਕਿਲੋ ਵਧੀਆ ਦੁੱਧ ਚਵਾ ਦੂਗੀ ਆ ਕੇ।
ਹਾਂਜੀ। ਇੱਕ ਵੀਹ ਬਾਈਕ ਦਾ ਮੁੱਲ ਹੈ ਝੋਟੀ ਦਾ ਤੇ ਇੱਕ ਅਠਾਰਾਂ ਦੀ ਹਾਂ ਨਾ ਝੋਟੀ ਦਵਾਂਗੇ। ਤੇ ਆਲੇ ਦੁਆਲੇ ਝੋਟੀਆਂ ਸਫਾਈਆਂ ਵੇਖ ਲਓ, ਬਹੁਤ ਸੋਹਣੀ ਸਾਫ ਸੁਥਰੀ ਥਣ ਲੱਗਾ ਝੋਟੀ, ਲੇਵਾ ਕੁਆਲਿਟੀ ਵਾਲਾ ਤੇ ਵਧੀਆ ਲੇਵੇ ਵਾਲੀ ਝੋਟੀ।
ਪਰ ਵੀਰ ਅਸਲ ਆ ਜਿਹਨੂੰ ਕਹਿੰਦੇ ਨਾ, ਪੂਰੀ ਸ਼ੀਸ਼ੇ ਨੂੰ ਚਮਕਣ ਦੀ ਕੁਆਲਿਟੀ ਵਾਲੀ ਆ, ਫਿਰ ਠੰਡੀ ਧੀਰੀ ਬੜੀ ਆ ਤੇ ਪੂਰੀ ਦੁੱਧ ਵਾਲੀ ਝੋਟੀ ਹੈ।
ਠੀਕ ਹੈ ਬਾਈ।
ਜਿਹੜਾ ਵੀਰ ਮਰਜ਼ੀ ਥਣ ਟਿੱਪ ਕੇ ਆਪਣੀ ਤਸੱਲੀ ਕਰਕੇ ਫੇਰ ਖੜੇ।
ਹਾਂਜੀ। ਹਾਂਜੀ, ਬਿਲਕੁਲ ਸਹੀ ਗੱਲ ਆ।
ਸਾਫ ਸੂ ਬੜੀ ਵੀਰ ਵੇਖ, ਠੰਡੀ ਬੜੀ ਵੀਰ ਫਿਰ
ਆਲੇ ਦੁਆਲੇ ਸਭ ਵਿਖਾ ਦਿੰਨੇ ਆ। ਵੇਖੋ ਜੀ,
ਇਹ ਬੜੀਆਂ। ਫਿਰ ਇੱਧਰ ਰੱਖੋ ਸਿੰਘ ਸੌਰੀ ਗੱਡੀ ਆ ਕੇ ਹਿਸਾਬ ਨਾਲ।
ਸਿੰਗੀ ਵੇਖੋ ਲੱਗੀ। ਠੀਕ ਹੈ ਬਾਈ।
ਪੂਰੀ ਵੀਰ ਵਜਨ ਵਜਨ ਵਾਲੀ ਝੋਟੀ, ਪੂਰੀ ਦੁੱਧ ਵਾਲੀ।
ਠੀਕ, ਓਕੇ ਜੀ। ਸਾਫ ਪੂਰੀ ਰਾਜੀ ਗੁੰਦੀ ਝੋਟੀ ਆ।
ਗਾੜੀ
ਲਿਆ ਬਾਈ ਖੋਲੋ।
ਗਾੜੀ ਵੀਰ ਝੋਟੀ ਹੈਗੀ ਸੂਈ, ਸੂਈ ਝੋਟੀ ਪੰਦਰਾਂ ਤੋਂ ਵੀਹ ਦਿਨ ਦੇ ਵਿੱਚ ਸੂਈ ਆ।
ਸੂਈ ਏ? ਲੈ ਆਓ ਜੀ, ਲੈ ਆਓ। ਹਾਂਜੀ।
ਦੁੱਧ ਚਵਾਵਾਂ ਜਿਹੜਾ ਇੱਕ ਝੋਟੀ ਹੋਊਗਾ ਹੁਣ ਬਾਰਾਂ ਕਿਲੋ,
ਵੇਖੋ ਜੀ, ਟੈਟ ਹੋ ਕੇ ਪਿਆ ਤੇ ਸਿੰਗ ਝੋਟੀ ਨੂੰ ਇਹਨੂੰ ਵੀ ਪੂਰਾ ਸ਼ਾਨਦਾਰ ਹੀ ਲੱਗਾ।
ਬਾਰਾਂ ਕਿਲੋ ਦੁੱਧ ਹੋਊ ਚਵਾਵਾਂ, ਬਾਰਾਂ ਕਿਲੋ ਝੋਟੀ ਕੋ ਦੁੱਧ ਚਵਾਵਾਂ ਹੋਊਗਾ।
ਚੌਂ ਬਾਰਾਂ ਦੁੱਧ ਹੈਗਾ। ਹਾਂਜੀ।
ਦੇਖੋ ਸਾਫ ਝੋਟੀ ਆ ਤੇ ਵਧੀਆ ਕੁਆਲਿਟੀ ਵਾਲੀ, ਸਾਫ ਸੁਥਰੀ।
ਐ ਵੀਰ ਸਫਾਈ ਸਫੂਈ ਪੂਰੀ, ਫਿਟਿੰਗ ਫੁਟਿੰਗ ਝੋਟੀ ਦੀ ਅਸਲ ਆ ਚੀਜ਼ ਬਹੁਤ ਜ਼ਿਆਦਾ ਚੰਗੀ।
ਠੀਕ ਹੈ। ਇਹ ਧਿਆਨ ਡਰਦੀ ਥੋੜੀ ਕੈਮਰੇ ਤੋਂ, ਅੱਜ ਹੀ ਆਈ ਝੋਟੀ ਇਹ।
ਹਾਂਜੀ, ਕੈਮਰੇ ਕੋਲ ਡਰ ਮਗਰੇ ਦੇ ਵੀਰ ਕਟਾ ਤੇ ਸੂਈ ਨੂੰ ਦਿਨ ਹੈਗੇ ਜੇ ਵੀਹ।
ਕੱਟਾ। ਵੀਹ ਦਿਨ ਹੋ ਗਏ। ਠੀਕ ਹੈ ਬਾਈ।
ਝੋਟੀ ਜ਼ਿਆਦਾ ਚੰਗੀ ਆ, ਸਾਫ
ਠੀਕ ਹੈ ਬਾਈ।
ਦੁੱਧ ਵਾਲੀ ਝੋਟੀ ਵੀਰ,
ਓਕੇ ਜੀ।
ਤੇ ਬਿਲਕੁਲ ਜਾਇਜ਼ ਵੀਰ ਰੇਟ ਇਹਦਾ ਆ। ਥੋੜਾ ਜਿਹਾ ਵੀਰ ਭਰਾ ਕੋਈ ਸੱਜਣ ਮਿੱਤਰ ਲੈਣ ਦਿਆ ਝੋਟੀ ਵਪਾਰੀ ਵੀਰ, ਤੇ ਜੇ ਸੌਦਾ ਹੋਣ ਦਿਆ, ਨਹੀਂ ਤੇ ਫੋਨ ਤੇ ਕਰ ਲਾਂ।
ਹਾਂਜੀ ਹਾਂਜੀ। ਫੋਨ ਤੇ ਕਰ ਲਾਂਗੇ, ਠੀਕ ਹੈ।
ਇਹਦਾ ਫੋਨ ਕੋਈ ਲਾ ਲੇ ਜ਼ਰੂਰ, ਫੋਨ ਤੇ ਕਰ ਲਾਂਗੇ ਕਿਉਂਕਿ ਉਹਨੇ ਵੇਚਣੀ ਵੇਚਣੀ।
ਠੀਕ ਹੈ ਜੀ। ਉਹਨੇ ਵੇਚਣੀ ਆ। ਲਾਗੇ ਦਾ ਬੰਦਾ ਆਪਣਾ ਵੀਰ ਹਨਾ, ਤੇ ਝੋਟੀ ਲੈ ਆਂਦੇ, ਜੇ ਨਾ ਖੜੀ ਤੇ ਉਹਨਾਂ ਕਹੇ।
ਹਾਂਜੀ, ਕਿਉਂਕਿ ਜਾਇਜ਼ ਰੇਟ ਵਾਲੀ ਭਾਅ ਨਹੀਂ ਆ, ਪਰ ਝੋਟੀ
ਬਾਕੀ ਝੋਟੀ ਪੂਰੀ ਸਾਫ ਆ, ਸੁਥਰੀ ਆ, ਆਲੇ ਦੁਆਲੇ ਬਰੀਕੀਆਂ ਵਾਲੀ ਝੋਟੀ ਆ, ਕੋਈ ਇਹਦਾ ਝੋਟੀ ਨਜ਼ਾਰੇ ਬਣਨ ਵਾਲੀ ਝੋਟੀ ਆ, ਦੁੱਧ ਵਾਲੀ ਜੀ।
ਆ ਬੜਾ ਬੋਲਣ ਲੱਗਾ ਫਿਰ।
ਆ ਵੀਰ ਆ ਝੋਟੀ ਗਈ ਆਪਣੇ ਕੋਲੋਂ ਹੀ।
ਠੀਕ ਹੈ ਜੀ। ਲਿਆਓ ਖੋਲੋ ਜੀ।
ਇਹ ਝੋਟੀ ਵੀਰ ਆਪਣੇ ਕੋਲੋਂ ਗਈ ਆ ਤੇ ਹੁਣ ਝੋਟੀ ਹੈਗੀ ਜੇ ਪੰਜਾਂ ਮਹੀਨੇ ਦੀ ਗੱਭਣ, ਪੰਜ ਮਹੀਨੇ ਦੀ ਗੱਭਣ ਆ, ਪਰ ਅਸਲ ਚੀਜ਼ ਆ ਝੋਟੀ ਪੂਰੀ ਕੁਆਲਿਟੀ ਵਾਲੀ ਤੇ ਵੱਡੀ ਝੋਟੀ ਆ।
ਹਾਂਜੀ। ਪੰਜ ਮਹੀਨੇ ਦੀ ਗੱਭਣ ਆ। ਤੋਰੋ। ਗਾਂਹ ਤੋਰੋ। ਠੀਕ ਹੈ ਜੀ।
ਪੰਜ ਮਹੀਨੇ ਗੱਭਣ ਤੇ ਦੁੱਧ ਹੋਊਗਾ ਨੌ ਕਿਲੋ ਅੱਠ ਕਿਲੋ, ਵਧੀਆ ਚਵਾਵਾਂ ਦੁੱਧ ਹੋਊ।
ਠੀਕ ਹੈ ਜੀ। ਦੇਖੋ ਜੀ ਝੋਟੀ ਦੀ ਪੇੜ ਤੇ ਪਿੱਠ ਪੂੜਾ ਝੋਟੀ ਦਾ ਕਿੱਡਾ ਸ਼ਾਨਦਾਰ ਲੱਗਾ ਤੇ ਜਵਾਨ ਝੋਟੀ ਆ
ਦੁੱਧ ਵੀ ਸੋਲਾਂ ਸਤਾਰਾਂ ਕਿਲੋ ਆਰਾਮ ਨਾਲ ਕੱਢਦੀ ਝੋਟੀ,
ਤੇ ਜੈਡ ਬਲੈਕ ਝੋਟੀ ਸਾਲੇ ਦੁਆਲਾ। ਘੁਮਾ ਦਿਓ ਜੀ।
ਪੂਰੀ ਵੱਡੀ ਤੇ ਕੁਆਲਿਟੀ ਵਾਲੀ।
ਠੀਕ ਹੈ ਜੀ।
ਹਾਂ, ਪੁੱਠੇ ਪੱਠੇ ਦੀ ਵੀਰ ਬੜੀ ਚੌੜੀ, ਫਿਰ ਠੰਡੀ ਪਹਾੜੇ ਤੇ ਮਿਲਦੀ ਦੋਵੇਂ ਟਾਈਮ, ਪਹਾੜੇ ਤੇ ਦੋਵੇਂ ਟਾਈਮ।
ਪਹਾੜੇ ਦੇ ਪਹਾੜੇ ਦੇ ਬਾਈ ਕਹਿੰਦਾ ਝੋਟੀ ਮਿਲਦੀ ਆ ਤੇ ਪੂਰੀ ਵਧੀਆ ਕੁਆਲਿਟੀ ਵਾਲੀ ਸ਼ੈ ਹੈ ਜੀ।
ਜ਼ਿਆਦਾ ਚੰਗੀ ਵੀਰ ਅਸਲ ਆ ਝੋਟੀ, ਜਿਹੜਾ ਕਿ ਵੀਰ ਭਰਾ ਸਾਂਭ ਲੂ ਨਾ, ਇਹੋ ਜਿਹੀ ਝੋਟੀ ਡਬਲ ਹੁੰਦੀ ਆ।
ਠੀਕ ਹੈ। ਹਾਂਜੀ, ਬਿਲਕੁਲ ਸਹੀ ਗੱਲ ਬਾਈ।
ਜ਼ਿਆਦਾ ਚੰਗੀ ਵੀਰ ਕੁਆਲਿਟੀ ਆ ਤੇ ਕਾਠੇ ਦੀ ਤੇ ਪਿੱਠ ਪੁੜੇ ਦੀ ਸੋਹਣੀ ਸੁਨੱਖੀ ਵੱਡੀ।
ਦੇਖੋ ਦੇਖੋ ਜੀ। ਠੀਕ ਹੈ ਬਾਈ, ਬਹੁਤ ਸੋਹਣੇ, ਕੱਦ ਕੁੱਦ ਬੜਾ ਜਮਾਨ ਆ।
ਵੱਡੀ ਝੋਟੀ ਹੈ ਵੀਰ ਜੀ।
ਦੱਸੋ ਬਾਈ ਕੀ ਮੁੱਲ ਦਾ?
ਇਹੋ ਜਿਹੀ ਝੋਟੀ ਵੀ ਡਬਲ ਹੁੰਦੀ ਆ। ਮੁੱਲ ਕਰਾਉਣ ਨੂੰ ਵੀਰ ਝੋਟੀ ਦਾ ਭਾਵੇਂ ਜੋ ਮਰਜ਼ੀ ਮਰਜ਼ੀ ਸਮੇਂ ਦੇ ਹਿਸਾਬ ਨਾਲ ਪਚਾਨਵੇਂ ਹਜ਼ਾਰ ਦੀ ਵਿਕਦੀ ਆ, ਨੱਬੇ ਪਚਾਨਵੇਂ ਦੀ ਵਿਕਦੀ, ਪਰ ਨਹੀਂ ਜਾਇਜ਼ ਮੁੱਲ ਐਂਡ ਜਿਹੜੀ ਝੋਟੀ ਤਿਰਾਸੀ ਵਾਲਾ ਵੀਰ ਫੋਨ ਨਾ ਕਰੇ, ਪਚਾਸੀ ਦੀ ਹੋਣੀ ਆ।
ਦੱਸੋ ਮਾਈ। ਪਚਾਨਵੇਂ ਦੀ? ਹਾਂ, ਨਹੀਂ ਜਾਇਜ਼ ਮੁੱਲ ਆ।
ਪਚਾਸੀ ਹਜ਼ਾਰ ਦੀ।
ਲਓ ਜੀ, ਕਹਿਣ ਦੀ ਕੋਈ ਲੋੜ ਨਹੀਂ ਆ, ਬਾਈਆਂ ਨੇ ਆਪੇ ਹੀ ਮੁੱਲ ਉਹੋ ਜਿਹਾ ਕੀਤਾ ਗਾ ਜੀ।
ਪਚਾਸੀ ਦੀ ਐਂਡ ਝੋਟੀ,
ਕਹਿੰਦੇ ਵੀ ਮੁੱਲ ਇਹਦਾ ਪਚਾਸੀ ਤੇ ਤਿਰਾਸੀ, ਪਚਾਸੀ ਹਜ਼ਾਰ ਪੂਰਾ ਹੈਂਡ ਐਂਡ ਮੁੱਲ, ਐਂਡ ਮੁੱਲ।
ਪਚਾਸੀ ਹਜ਼ਾਰ ਦੀ ਐਂਡ ਝੋਟੀ ਦੇਣੀ ਆ। ਅੱਠ ਕਿਲੋ ਦੁੱਧ ਆ, ਪੰਜਾਂ ਮਹੀਨਿਆਂ ਦੀ ਗੱਭਣ, ਪਰ ਅਸਲ ਚੀਜ਼ ਆ ਜਿਹੜੀ ਗੱਲ ਆ, ਵੱਡੀ ਝੋਟੀ ਪੂਰੀ
ਠੀਕ ਹੈ ਜੀ। ਦੇਖੋ ਜੀ ਪਿੱਠ ਪੁੜਾ ਝੋਟੀ ਦਾ ਪੂਰਾ ਪਿੱਠ ਪੁੜੇ ਵੱਲ ਵੇਖੋ, ਵੇਖੋ ਜੀ ਪੂਰੀ ਲਿਸ਼ਕਦੀ ਆ, ਕੱਦ ਜਵਾਨ ਪੂਰਾ ਸਾਫ ਤੇ ਸੁਥਰੀ।
ਕੁਆਲਿਟੀ ਵਾਲੀ ਤੇ ਦੁੱਧ ਵਾਲੀ
ਤੇ ਤਿੰਨ ਹੀ ਬਾਈ ਕੋਲ ਪਸ਼ੂ ਆ, ਤਿੰਨ ਨਗੀਨੇ। ਲਾਈਕ ਕਮੈਂਟ ਸ਼ੇਅਰ ਯਾਰਾ ਖਿੱਚ ਕੇ ਤਾਂ ਵਧੀਆ ਕੁਆਲਿਟੀ ਵਾਲੇ ਨਗੀਨੇ ਆ ਤੇ ਬਹੁਤ ਬਰੀਕੀਆਂ ਵਾਲੀ ਆ। ਗੱਭਣ ਝੋਟੀ ਦੇ ਨਜ਼ਾਰੇ ਵਧੇ ਪਏ ਆ, ਲੇਵੇ ਲੂਵੇ ਵਾਲੀ ਬੋਲੀ ਹੱਥ ਕਰਾਈ ਆ, ਬਹੁਤ ਸਾਫ ਸੁਥਰੀ ਝੋਟੀ ਆ।
ਜ਼ਿਆਦਾ ਚੰਗੀ ਵੀਰ ਆ ਝੋਟੀ, ਬਹੁਤ ਜ਼ਿਆਦਾ ਸੁਥਰੀ ਆ ਤੇ ਦੁੱਧ ਵਾਲੀ ਆ।
ਠੀਕ ਹੈ। ਨਾਲੇ ਰੇਟ ਵੀ ਬਾਈ ਬਿਲਕੁਲ ਜਾਇਜ਼।
ਰੇਟ ਵੀਰ ਜੀ ਜਾਇਜ਼ ਆ, ਇੰਨੇ ਦੀ ਵੀਰ ਕਿਸੇ ਦੇ ਘਰੋਂ ਝੋਟੀ ਲੈਣ ਵਾਲੀ ਆ ਪਿੱਛੋਂ, ਜਾਇਜ਼ ਭਾਅ ਨਾ ਬਿਲਕੁਲ
ਸਹੀ ਗੱਲ ਆ। ਆਪਣਾ ਕੋਈ ਵੀਰ ਭਰਾ ਵੀ ਖੜ ਕੇ ਵੇਚ ਸਕਦਾ ਇਹਨੂੰ।
ਜਿਹੜਾ ਮਰਜੀ।
ਇੰਨੀ ਹੋਰ ਬਾਨੀ ਹਿਸਾਬ ਲਾ ਲਓ।
ਸਹੀ ਗੱਲ ਆ। ਵੇਖੋ ਜਿਹੜੇ ਅਜੇ ਢਿੱਲਾਂ ਪਈਆਂ ਨੇ, ਹੋਰ ਬਣ ਜੂਗੀ।
ਆਏ ਵੀਰ ਜੀ, ਝੋਟੀ ਪਛਾਣ ਹੋਣੀ ਜਿੰਨੀ ਸਾਰੀ ਥਾਂ ਚ।
ਠੀਕ ਹੈ ਜੀ। ਠੀਕ ਹੈ ਜੀ। ਪਿੰਡ ਭੋਮਾ ਦੇ ਮਾਣਾ ਪਿੰਡ।
ਬਾਕੀ ਲਾਈਕ, ਕਮੈਂਟ, ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ।
ਲਾਈਕ, ਕਮੈਂਟ, ਸ਼ੇਅਰ ਮਾਣਾ ਦੇ। ਚਲੋ ਜੀ, ਖਿੱਚ ਕੇ
ਫੋਨ ਨੰਬਰ ਵੀਰ ਜੀ ਹੈਗਾ ਚੁਰਾਸੀ ਸਤਾਈ ਚਾਲੀ ਸੱਤਰ ਤਰਵੰਜਾ, ਨਾਮ ਮਾਣਾ ਦਾ, ਪਿੰਡ ਭੋਮਾ।
ਪਿੰਡ ਭੋਮਾ।
ਹਾਂਜੀ।
ਤੇ ਵਧੀਆ ਕੁਆਲਿਟੀ ਵਾਲੇ ਪਸ਼ੂ ਆ ਤੇ ਲਾਈਕ, ਕਮੈਂਟ, ਸ਼ੇਅਰ ਠੰਡੇ ਸੀ। ਠੀਕ ਹੈ ਨਾ ਜੀ?
ਬਿਲਕੁਲ ਬਿਲਕੁਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।